Ik Oankar Satgur Parsadh. ਆਤਮਾ ਕੌਨ ਹੈ? ਆਤਮਾ ਨੂੰ ਕੌਣ ਪੈਦਾ ਕਰਦਾ ਹੈ? ਕੀ ਆਤਮਾ ਵੀ ਜੰਮਦੀ ਮਰਦੀ ਹੈ? ਕੀ ਆਤਮਾ ਦਾ ਵੀ ਕੋਈ ਮਾਤਾ ਪਿਤਾ ਹੈ? ਕੀ ਆਤਮਾ ਵੀ ਕਦੀ ਸੌਂਦੀ ਹੈ? ਆਖਿਰ ਇਹ ਆਤਮਾ ਹੈ ਕੌਣ ਹੈ? ਇਹ ਆਤਮਾ ਕਰਤਾ ਪੁਰਖ ਹੈ। ਇਹ ਅਬਿਨਾਸ਼ੀ ਹੈ, ਇਹ ਬ੍ਰਹਮ ਹੈ, ਇਹ ਸੱਤ ਹੈ, ਇਹ ਅਟਲ ਹੈ। ਇਹ ਸ਼ਕਤੀ ਹੈ, ਇਹ ਭਗਉਤੀ ਹੈ। ਭਗਉਤੀ ਮਤਲਬ ਰੱਬ ਦੀ ਸ਼ਕਤੀ। ਇੱਥੇ ਭਗਉਤੀ ਦੇਵੀ ਨੂੰ ਨਹੀਂ ਕਿਹਾ ਗਿਆ, ਇੱਥੇ ਰੱਬੀ ਸ਼ਕਤੀ ਨੂੰ ਭਗਉਤੀ ਕਿਹਾ ਗਿਆ ਹੈ। ਉਹ ਨੇਕ ਹੈ, ਉਹ ਪਾਕ ਹੈ, ਉਹ ਪਵਿੱਤਰ ਹੈ, ਉਹ ਨਿਰਮਲ ਹੈ, ਉਹ ਦਇਆ ਹੈ, ਉਹ ਖਿਮਾ ਹੈ, ਉਹ ਦਿਆਲੂ ਹੈ, ਉਹ ਕਿਰਪਾਲੂ ਹੈ, ਉਹ ਰੂਹ ਹੈ, ਉਹ ਨੇਕ ਹੈ, ਉਹ ਇਮਾਨਦਾਰ ਹੈ, ਉਹ ਸੇਵਾ ਹੈ, ਉਹ ਪਰਉਪਕਾਰ ਹੈ। ਔਰ ਇਹ ਸਭ ਗੁਣ ਕਿਹਦੇ ਨੇ? ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਬਰਨ ਨਾ ਸਾਕੂੰ, ਤੂੰ ਠਾਕੁਰ ਉੱਚ ਭਗਵਾਨਾ। ਇਹ ਸਾਰੇ ਗੁਣ ਤਾਂ ਉਸ ਰੱਬ ਦੇ ਨੇ। ਇਹ ਸਾਰੇ ਗੁਣ, ਇਹ ਤਾਂ ਰੱਬ ਦੇ ਨੇ। ਇਹੀ ਤਾਂ ਆਤਮਾ ਪਰਮੇਸ਼ਰ ਹੈ, ਇਹੀ ਤਾਂ ਆਤਮਾ ਅਬਿਨਾਸ਼ੀ ਹੈ, ਇਹੀ ਤਾਂ ਬ੍ਰਹਮ ਹੈ ਜਿਹਨੂੰ ਅਸੀਂ ਭੁੱਲੇ ਬੈਠੇ ਹਾਂ। ਔਰ ਇਹ ਆਤਮਾ ਸਭ ਦੇ ਵਿੱਚ ਵਿਰਾਜਮਾਨ ਹੈ। ਸਭ ਮਹਿ ਜੋਤ ਜੋਤ ਹੈ ਸੋਇ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਇ। ਸਰਬ ਜੋਤ ਮਹਿ ਜਾ ਕੀ ਜੋਤ, ਧਾਰ ਰਿਓ ਸੁਆਮੀ ਓਤ ਪੋਤ। ਊਚ ਨੀਚ ਮਹਿ ਜੋਤ ਸਮਾਨੀ, ਘਟ ਘਟ ਮਾਧੋ ਥੀਆ। ਅਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ। ਚੀਂਟੀ ਤੇ ਕੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਜੋ ਵੀ ਚੀਜ਼ ਸਾਹ ਲੈ ਰਹੀ ਏ, ਜਿਹੜੀ ਚੀਜ਼ ਸਵਾਸ ਲੈ ਰਹੀ ਏ, ਉਸ ਦੇ ਅੰਦਰ ਆਤਮਾ ਹੈ। ਔਰ ਇਹ ਸਾਰੀ ਕਾਇਨਾਤ ਦੇ ਪ੍ਰਾਣੀਆਂ ਨੂੰ ਜੋ ਸ਼ਕਤੀ ਚਲਾ ਰਹੀ ਹੈ, ਉਹੀ ਤਾਂ ਆਤਮਾ ਹੈ, ਉਹੀ ਤਾਂ ਪਰਮੇਸ਼ਰ ਹੈ, ਉਹੀ ਤਾਂ ਅਬਿਨਾਸ਼ੀ ਹੈ, ਉਹੀ ਤਾਂ ਸੱਤ ਹੈ। ਔਰ ਇਸ ਆਤਮਾ ਦੀ ਕਿਹਨੂੰ ਪਹਿਚਾਣ ਹੁੰਦੀ ਹੈ? ਜਿਹਦੇ ਤੇ ਉਸ ਰੱਬ ਦੀ, ਉਸ ਪਰਮੇਸ਼ਰ ਦੀ ਕਿਰਪਾ ਹੋ ਜਾਏ। ਜਦੋਂ ਸ਼ਬਦ ਗੁਰੂ ਦੇ ਲੜ ਲੱਗੇਗਾ, ਜਦੋਂ ਧੁਰ ਕੀ ਬਾਣੀ ਪੜ੍ਹੇਗਾ, ਜਦੋਂ ਸਾਧ ਸੰਗਤ ਕਰੇਗਾ, ਉਸ ਨੂੰ ਪਤਾ ਲੱਗ ਜਾਏਗਾ ਕਿ ਮੇਰੀ ਪਹਿਚਾਨ ਸਰੀਰ ਨਹੀਂ ਹੈ, ਮੇਰੀ ਪਹਿਚਾਨ ਸਰੀਰ ਨਹੀਂ ਹੈ, ਆਤਮਾ ਹੈ।
ਔਰ ਉਸ ਪਰਮੇਸ਼ਰ ਨੇ, ਉਸ ਨਿਰੰਕਾਰ ਨੇ ਉਸ ਆਤਮਾ ਨੂੰ ਖੋਜਣ ਵਾਸਤੇ ਹੀ ਸਾਨੂੰ ਧਰਤੀ ਤੇ ਘੱਲਿਆ ਹੈ। ਜਿੰਨਾ ਚਿਰ ਅਸੀਂ ਉਹਨੂੰ ਖੋਜਾਂਗੇ ਨਹੀਂ ਨਾ, ਤੇ ਓਨਾ ਚਿਰ ਅਸੀਂ ਧੱਕੇ ਹੀ ਖਾਂਦੇ ਰਹਾਂਗੇ, ਦੁਖੀ ਹੁੰਦੇ ਰਹਾਂਗੇ, ਚੋਟਾਂ ਖਾਂਦੇ ਰਹਾਂਗੇ। ਜਨ ਨਾਨਕ ਬਿਨ ਆਪਾ ਚੀਨੈ, ਮਿਟੇ ਨਾ ਬ੍ਰਹਮ ਕੀ ਘਾਈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਨ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਔਰ ਜਿਨ੍ਹਾਂ ਨੇ ਵੀ ਗੁਰੂ ਦੀ ਕਿਰਪਾ ਨਾਲ ਉਸ ਨੂੰ ਖੋਜਿਆ, ਉਹ ਉਸ ਦਾ ਰੂਪ ਹੋ ਗਏ, ਉਸ ਦੇ ਵਿੱਚ ਮਿਲ ਗਏ। ਔਰ ਇਹ ਰੂਹਾਂ ਵਿਰਲੀਆਂ ਹੀ ਹੁੰਦੀਆਂ ਹਨ, ਕਰਨ ਬੰਦਗੀ ਵਿਰਲੇ ਬੰਦੇ। ਗੁਰ ਪ੍ਰਸਾਦ ਕੋ ਬਿਰਲਾ ਲਾਖੇ, ਕੋਟ ਮਧੇ ਕਿਨੇ ਬਿਰਲੇ ਚੀਨਾ। ਇੰਦਰੀ ਜੀਤ ਪੰਚ ਦੋਖ ਤੇ ਰਹਿਤ, ਨਾਨਕ ਕੋਟ ਮਧੇ ਕੋ ਐਸਾ ਪਰਸ। ਇਹੋ ਵਪਾਰ ਵਿਰਲਾ ਵਪਾਰੈ, ਨਾਨਕ ਤਾ ਕੇ ਸਦ ਬਲਿਹਾਰੈ। ਔਰ ਇਸ ਆਤਮਾ ਨੂੰ ਕੋਈ ਪੈਦਾ ਨਹੀਂ ਕਰ ਸਕਦਾ, ਕਿਉਂਕਿ ਆਤਮਾ ਹੀ ਤਾਂ ਪਰਮੇਸ਼ਰ ਹੈ, ਉਹੀ ਤਾਂ ਅਬਿਨਾਸ਼ੀ ਹੈ, ਉਹੀ ਤਾਂ ਅਜੂਨੀ ਸੈਭੰ ਹੈ। ਏਕਮ ਏਕਾਕਾਰ ਨਿਰਾਲਾ, ਅਮਰ ਅਜੂਨੀ ਜਾਤ ਨ ਜਾਲਾ। ਉਸ ਪਰਮੇਸ਼ਰ, ਉਸ ਆਤਮਾ ਨੂੰ ਕੋਈ ਪੈਦਾ ਨਹੀਂ ਕਰ ਸਕਦਾ। ਆਪੀ ਤੇ ਆਪ ਸਾਜਿਓਨ, ਆਪੀ ਨੇ ਰਖਿਓ ਨਾਉ। ਏਕੈ ਪਸਾਉ, ਏਕੈ ਕਵਾਉ, ਤਿਸ ਤੇ ਹੋਏ ਲੱਖ ਦਰਿਆਉ। ਖਿਨ ਮੈ ਥਾਪ ਹੂੰ ਥਾਪਨਹਾਰਾ, ਅੰਤ ਨਹੀਂ ਕਿਛ ਪਾਰਾਵਾਰਾ। ਉਹ ਆਤਮਾ ਉਸ ਇੱਕ ਰੱਬ ਦਾ ਹੀ ਰੂਪ ਹੈ। ਉਹ ਆਤਮਾ ਕੋਈ ਸਰੀਰ ਨਹੀਂ ਹੈ। ਕਿਸੇ ਬੰਦੇ ਦਾ ਨਾਮ ਆਤਮਾ ਨਹੀਂ ਹੈ। ਇਹ ਨਾਮ ਤਾਂ ਰੱਬ ਦਾ ਹੈ। ਔਰ ਇਹ ਆਤਮਾ ਅਮਰ ਹੈ, ਇਹ ਜੂਨਾਂ ਵਿੱਚ ਨਹੀਂ ਆਂਦੀ। ਇਹ ਤਾਂ ਉਸ ਪਰਮੇਸ਼ਰ ਨੇ ਆਪਣੇ ਆਪ ਤੋਂ ਹੀ ਬਣਾਈ ਹੈ, ਕਿਉਂਕਿ ਉਹ ਪਰਮੇਸ਼ਰ ਆਪਣੇ ਆਪ ਤੋਂ ਹੀ ਬਣਿਆ ਹੈ। ਉਸ ਦਾ ਕੋਈ ਮਾਤਾ ਪਿਤਾ ਨਹੀਂ ਹੈ, ਉਹ ਆਪਣੇ ਆਪ ਤੋਂ ਹੀ ਬਣਿਆ ਹੈ। ਉਹ ਨਾ ਹੀ ਬੰਦਾ ਹੈ, ਨਾ ਹੀ ਜਨਾਨੀ ਹੈ, ਨਾ ਹੀ ਬੱਚਾ ਹੈ। ਉਹ ਤਾਂ ਸਿਰਫ ਸ਼ਕਤੀ ਹੈ, ਉਹ ਤਾਂ ਸਿਰਫ ਆਤਮਾ ਹੈ, ਉਹ ਤਾਂ ਸਿਰਫ ਅਬਿਨਾਸ਼ੀ ਹੈ। ਸਰੀਰ ਜੰਮਦਾ ਮਰਦਾ ਹੈ, ਮਗਰ ਆਤਮਾ ਨਹੀਂ ਮਰਦੀ, ਨਾ ਜੰਮਦੀ ਹੈ। ਆਤਮਾ ਉਈਓ ਦੀ ਉਈਓ ਹੀ ਰਹਿੰਦੀ ਹੈ। ਸੰਤ ਜਨ, ਭਗਤ ਜਨ ਇਸ ਆਤਮਾ ਨੂੰ ਪਹਿਚਾਨ ਕੇ ਇਸ ਆਤਮਾ ਦਾ ਹੀ ਰੂਪ ਹੋ ਜਾਂਦੇ ਹਨ, ਉਸ ਰੱਬ ਦਾ ਹੀ ਰੂਪ ਹੋ ਜਾਂਦੇ ਹਨ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ।
ਔਰ ਜਿਹੜੇ ਸਾਡੇ ਵਰਗੇ ਲੋਕ ਨੇ, ਰੱਬ ਦਾ ਨਾਮ ਨਹੀਂ ਲੈਂਦੇ, ਉਹਦੀ ਕਿਰਪਾ ਨਾਲ ਉਹਨੂੰ ਜਪਦੇ ਨਹੀਂ, ਉਹਦੀ ਕਿਰਪਾ ਨਾਲ ਉਹਦੀ ਬੰਦਗੀ ਨਹੀਂ ਕਰਦੇ, ਤਾਂ ਉਹਨਾਂ ਦੀ ਆਤਮਾ ਸਰੀਰ ਬਦਲਦੀ ਰਹੇਗੀ। ਜਿਵੇਂ ਅਸੀਂ ਕੱਪੜੇ ਬਦਲਦੇ ਹਾਂ ਨਾ, ਜਿਵੇਂ ਅਸੀਂ ਕੱਪੜੇ ਬਦਲਦੇ ਹਾਂ, ਉਵੇਂ ਹੀ ਆਤਮਾ ਸਰੀਰ ਬਦਲਦੀ ਹੈ। ਆਤਮਾ ਨਹੀਂ ਮਰਦੀ, ਸਰੀਰ ਜੰਮਦਾ ਮਰਦਾ ਹੈ। ਬੰਦਾ ਓਨਾ ਚਿਰ ਹੀ ਬੰਦਾ ਹੈ, ਮਖਲੂਕ ਓਨਾ ਚਿਰ ਹੀ ਮਖਲੂਕ ਹੈ, ਜਿੰਨਾ ਚਿਰ ਉਹਨੂੰ ਆਪਣੀ ਆਤਮਾ ਦੀ ਪਹਿਚਾਣ ਨਹੀਂ, ਬ੍ਰਹਮ ਦੀ ਪਹਿਚਾਣ ਨਹੀਂ। ਜਦੋਂ ਉਸ ਨੂੰ ਆਤਮਾ ਦੀ ਪਹਿਚਾਣ ਹੋ ਗਈ, ਬ੍ਰਹਮ ਦੀ ਪਹਿਚਾਣ ਹੋ ਗਈ, ਉਹ ਬੰਦਾ ਨਹੀਂ ਰਹਿੰਦਾ, ਉਹ ਮਖਲੂਕ ਨਹੀਂ ਰਹਿੰਦਾ, ਉਹ ਰੱਬ ਦਾ ਸ਼ਰੀਕ ਬਣਨਾ ਸ਼ੁਰੂ ਹੋ ਜਾਂਦਾ ਹੈ। ਮਖਲੂਕ ਬੰਦਾ ਓਨਾ ਚਿਰ ਤੱਕ ਏ ਜਿੰਨਾ ਚਿਰ ਉਹ ਰੱਬੀ ਕਰਮ ਨਹੀਂ ਕਰ ਰਿਹਾ। ਜਦੋਂ ਉਸ ਨੂੰ ਆਤਮਾ ਦੀ ਪਹਿਚਾਣ ਹੋ ਗਈ, ਬ੍ਰਹਮ ਦੀ ਪਹਿਚਾਣ ਹੋ ਗਈ, ਪਰਮੇਸ਼ਰ ਦੀ ਪਹਿਚਾਣ ਹੋ ਗਈ, ਤਾਂ ਉਸ ਵਿੱਚੋਂ ਨੇਕੀ, ਇਮਾਨਦਾਰੀ, ਦਿਆਲੁਤਾ, ਪਰਉਪਕਾਰ, ਸ਼ਰਧਾ ਭਾਵਨਾ, ਪ੍ਰੇਮਾ ਭਗਤੀ, ਖਿਮਾ, ਗਿਆਨ, ਸੱਚਾਈ, ਪਾਕ ਪਵਿੱਤਰਤਾ, ਨਿਰਮਲਤਾ ਨਿਕਲਣੀ ਸ਼ੁਰੂ ਹੋ ਜਾਏਗੀ। ਉੱਥੇ ਫਿਰ ਉਹ ਮਖਲੂਕ ਨਹੀਂ ਰਹਿੰਦਾ, ਉੱਥੇ ਉਹ ਬੰਦਾ ਨਹੀਂ ਰਹਿੰਦਾ, ਉਹ ਤਾਂ ਉਸ ਦਾ ਸ਼ਰੀਕ ਬਣ ਜਾਂਦਾ ਹੈ। ਔਰ ਸ਼ਰੀਕ ਬਣਦੇ ਬਣਦੇ ਹੀ ਉਸ ਦਾ ਰੂਪ ਬਣ ਜਾਂਦਾ ਹੈ। ਜਿਨ ਸੇਵਿਆ ਮੇਰਾ ਹਰਿ ਜੀ, ਤੇ ਹਰਿ ਹਰਿ ਰੂਪ ਸਮਾਸੀ। ਉਹ ਤਾਂ ਫਿਰ ਰੱਬ ਦਾ ਹੀ ਰੂਪ ਬਣ ਜਾਂਦੇ ਹਨ। ਕਿਉਂਕਿ ਬੰਦਾ ਨੇਕੀ ਤੇ ਨਹੀਂ ਚੱਲ ਸਕਦਾ, ਬੰਦਾ ਇਮਾਨਦਾਰੀ ਤੇ ਨਹੀਂ ਚੱਲ ਸਕਦਾ, ਬੰਦਾ ਪਾਕ ਪਵਿੱਤਰ ਨਹੀਂ ਹੋ ਸਕਦਾ, ਬੰਦਾ ਸੱਚਾ ਨਹੀਂ ਹੋ ਸਕਦਾ, ਬੰਦਾ ਖਿਮਾ ਯਾਚਨਾ ਜੋਗਾ ਨਹੀਂ ਹੋ ਸਕਦਾ, ਬੰਦਾ ਗਿਆਨੀ ਨਹੀਂ ਹੋ ਸਕਦਾ, ਬੰਦਾ ਸੱਚਾ ਨਹੀਂ ਹੋ ਸਕਦਾ, ਬੰਦਾ ਪਰਉਪਕਾਰ ਜੋਗਾ ਨਹੀਂ ਹੋ ਸਕਦਾ। ਕਿਉਂਕਿ ਇਹ ਸਾਰੇ ਗੁਣ ਤਾਂ ਰੱਬ ਦੇ ਹਨ। ਇਹ ਤਾਂ ਸਾਰੇ ਗੁਣ ਭਾਈ ਰੱਬ ਦੇ ਹਨ। ਨੇਕ ਤਾਂ ਰੱਬ ਹੈ, ਪਾਕ ਪਵਿੱਤਰ ਤਾਂ ਰੱਬ ਹੈ, ਸੱਚਾ ਤਾਂ ਰੱਬ ਹੈ, ਨਿਰਮਲਤਾ ਤਾਂ ਰੱਬ ਹੈ, ਸੱਚਾਈ ਤਾਂ ਰੱਬ ਹੈ, ਖਿਮਾ ਹੀ ਤਾਂ ਰੱਬ ਹੈ, ਦਇਆ ਹੀ ਤਾਂ ਰੱਬ ਹੈ, ਸੇਵਾ ਹੀ ਤਾਂ ਰੱਬ ਹੈ, ਸ਼ਰਧਾ ਭਾਵਨਾ ਹੀ ਤਾਂ ਰੱਬ ਹੈ, ਪ੍ਰੇਮਾ ਭਗਤੀ ਹੀ ਤਾਂ ਰੱਬ ਹੈ, ਪਰਉਪਕਾਰ ਹੀ ਤਾਂ ਰੱਬ ਹੈ, ਭਗਤੀ ਹੀ ਤਾਂ ਰੱਬ ਹੈ। ਹੁਣ ਜਿਹੜੇ ਲੋਕੀ ਆਂਹਦੇ ਹਨ ਵੀ ਰੱਬ ਤਾਂ ਇਨਸਾਨੀ ਮਖਲੂਕ ਨਹੀਂ ਹੈ, ਰੱਬ ਬੰਦਾ ਨਹੀਂ ਹੈ, ਉਹਨਾਂ ਲੋਕਾਂ ਲਈ ਇਹੀ ਜਵਾਬ ਹੈ, ਉਹ ਇਸ ਵਿਸ਼ੇ ਨੂੰ ਧਿਆਨ ਨਾਲ ਸੁਣਨ। ਹਾਂ, ਰੱਬ ਇਨਸਾਨੀ ਮਖਲੂਕ ਨਹੀਂ ਹੈ, ਹਾਂ, ਰੱਬ ਬੰਦਾ ਨਹੀਂ ਹੈ। ਜਦੋਂ ਉਸ ਜਦੋਂ ਉਸ ਆਤਮਾ ਵਿੱਚੋਂ ਨੇਕੀ, ਪਵਿੱਤਰਤਾ, ਦਿਆਲੁਤਾ, ਸੱਚਾਈ, ਗਿਆਨ, ਦਇਆ, ਸ਼ਰਧਾ, ਭਾਵਨਾ, ਪ੍ਰੇਮਾ ਭਗਤੀ, ਖਿਮਾ ਯਾਚਨਾ, ਪਰਉਪਕਾਰ, ਕਿਰਪਾਲਤਾ ਨਿਕਲਣੀ ਸ਼ੁਰੂ ਹੋ ਜਾਏ, ਤਾਂ ਫਿਰ ਉਹ ਮਖਲੂਕ ਨਹੀਂ ਰਹਿੰਦਾ, ਉਹ ਤਾਂ ਰੱਬ ਰੂਪ ਹੋ ਜਾਂਦਾ ਹੈ। ਕਿਉਂਕਿ ਮਖਲੂਕ ਸਰੀਰ ਹੈ ਔਰ ਰੱਬ ਆਤਮਾ ਹੈ, ਜੋ ਜੰਮਦੀ ਮਰਦੀ ਨਹੀਂ ਹੈ। ਮਖਲੂਕ ਜੰਮਦਾ ਮਰਦਾ ਹੈ, ਬੰਦਾ ਜੰਮਦਾ ਮਰਦਾ ਹੈ, ਆਤਮਾ ਨਹੀਂ ਮਰਦੀ, ਕਿਉਂਕਿ ਆਤਮਾ ਹੀ ਪਰਮੇਸ਼ਰ ਹੈ, ਉਹੀ ਅਜਰ ਹੈ, ਉਹੀ ਅਮਰ ਹੈ। ਬੰਦੇ ਨੂੰ ਨੇਕ ਨਹੀਂ ਕਿਹਾ ਗਿਆ, ਉਹਦੀ ਸ਼ਕਤੀ ਨੂੰ ਨੇਕ ਕਿਹਾ ਗਿਆ, ਉਹਦੀ ਸ਼ਕਤੀ ਨੂੰ ਇਮਾਨਦਾਰ ਕਿਹਾ ਗਿਆ, ਉਹਦੀ ਸ਼ਕਤੀ ਨੂੰ ਹੀ ਦਿਆਲੁਤਾ ਕਿਹਾ ਗਿਆ, ਕਿਰਪਾਲੁਤਾ ਕਿਹਾ ਗਿਆ ਹੈ, ਗਿਆਨ ਕਿਹਾ ਗਿਆ ਹੈ, ਖਿਮਾ ਕਿਹਾ ਗਿਆ ਹੈ, ਪ੍ਰਕਾਸ਼ ਕਿਹਾ ਗਿਆ ਹੈ, ਧਿਆਨ ਕਿਹਾ ਗਿਆ ਹੈ, ਪ੍ਰੇਮਾ ਭਗਤੀ ਕਿਹਾ ਗਿਆ ਹੈ, ਭਗਤੀ ਕਿਹਾ ਗਿਆ ਹੈ। ਕਿਉਂਕਿ ਉਹੀ ਸ਼ਕਤੀ ਰੱਬ ਹੈ, ਉਹੀ ਅਬਿਨਾਸ਼ੀ ਹੈ, ਉਹੀ ਪਰਮੇਸ਼ਰ ਹੈ, ਉਹੀ ਅਜਰ ਅਮਰ ਹੈ, ਉਹੀ ਸੱਤ ਹੈ। ਤੁਸੀਂ ਲੋਕ ਹੁਣ ਕਹਿ ਦਿੰਦੇ ਹੋ ਵੀ ਇਹ ਬੰਦਾ ਨੇਕ ਏ, ਇਹ ਦਿਆਲੂ ਏ, ਇਹ ਕਿਰਪਾਲੂ ਏ, ਇਹ ਸੇਵਾ ਏ, ਇਹ ਖਿਮਾ ਕਰਨ ਵਾਲਾ ਹੈ, ਇਹ ਗਿਆਨੀ ਹੈ, ਇਹ ਸੱਚਾ ਹੈ, ਇਹ ਨੇਕ ਹੈ, ਇਮਾਨਦਾਰ ਹੈ। ਉਹ ਬੰਦਾ ਨੇਕ ਇਮਾਨਦਾਰ ਨਹੀਂ ਹੈ, ਉਹ ਆਤਮਾ ਹੈ, ਉਹ ਤਾਂ ਰੱਬ ਹੈ, ਨੇਕ ਤਾਂ ਰੱਬ ਹੈ। ਅਗਰ ਤੁਸੀਂ ਹੀ ਨੇਕ ਹੋ ਗਏ ਤਾਂ ਰੱਬ ਫਿਰ ਕੌਣ ਹੈ? ਨੇਕ ਤਾਂ ਰੱਬ ਹੈ। ਅਗਰ ਤੁਸੀਂ ਹੀ ਦਿਆਲੂ ਹੋ ਗਏ, ਫਿਰ ਰੱਬ ਕੌਣ ਹੈ? ਰੱਬ ਵੀ ਤਾਂ ਦਿਆਲੂ ਹੈ। ਤੁਸੀਂ ਪਾਕ ਪਵਿੱਤਰ ਹੋ ਗਏ, ਰੱਬ ਵੀ ਤਾਂ ਪਾਕ ਪਵਿੱਤਰ ਹੈ। ਤੁਸੀਂ ਸੱਚੇ ਹੋ ਗਏ, ਰੱਬ ਵੀ ਤਾਂ ਸੱਚਾ ਹੈ। ਤੁਸੀਂ ਗਿਆਨੀ ਹੋ ਗਏ, ਰੱਬ ਵੀ ਤਾਂ ਗਿਆਨੀ ਹੈ। ਇਹ ਸਾਰੇ ਗੁਣ ਤਾਂ ਰੱਬ ਦੇ ਹਨ। ਔਰ ਜਿੱਥੇ ਦਿਆਲੂ ਹੋਏਗਾ, ਜਿੱਥੇ ਕਿਰਪਾਲੂ ਹੋਏਗਾ, ਜਿੱਥੇ ਸੇਵਾ ਹੋਏਗੀ, ਜਿੱਥੇ ਪਾਕ ਪਵਿੱਤਰਤਾ ਹੋਏਗੀ, ਜਿੱਥੇ ਸੱਚਾਈ ਹੋਏਗੀ, ਜਿੱਥੇ ਖਿਮਾ ਹੋਏਗੀ, ਜਿੱਥੇ ਗਿਆਨ ਹੋਏਗਾ, ਜਿੱਥੇ ਪ੍ਰੇਮਾ ਭਗਤੀ ਹੋਏਗੀ, ਉੱਥੇ ਪਰਮੇਸ਼ਰ ਹੋਏਗਾ, ਕਿਉਂਕਿ ਇਹ ਸਾਰੇ ਗੁਣ ਪਰਮੇਸ਼ਰ ਦੇ ਹਨ। ਇਹ ਗੁਣ ਬੰਦੇ ਤੇ ਲਾਗੂ ਨਹੀਂ ਹੁੰਦੇ, ਮਖਲੂਕ ਤੇ ਲਾਗੂ ਨਹੀਂ ਹੁੰਦੇ। ਮਖਲੂਕ ਵੀ ਓਨਾ ਚਿਰ ਏ, ਬੰਦਾ ਵੀ ਓਨਾ ਚਿਰ ਏ, ਜਿੰਨਾ ਚਿਰ ਉਹ ਰੱਬ ਨਾਲ ਨਹੀਂ ਜੁੜਿਆ, ਰੱਬ ਦਾ ਸ਼ਰੀਕ ਨਹੀਂ ਹੋਇਆ, ਓਨਾ ਚਿਰ ਮਖਲੂਕ ਏ। ਅਗਰ ਜਦੋਂ ਉਸਨੇ ਆਪਣੀ ਆਤਮਾ ਨੂੰ ਪਹਿਚਾਨ ਲਿਆ, ਉਹ ਮਖਲੂਕ ਨਹੀਂ ਰਿਹਾ, ਉਹ ਰੱਬ ਦਾ ਸ਼ਰੀਕ ਹੋ ਗਿਆ, ਔਰ ਰੱਬ ਦਾ ਸ਼ਰੀਕ ਬਣਦੇ ਬਣਦੇ ਉਸ ਦਾ ਰੂਪ ਹੋ ਗਿਆ। ਕਿਉਂਕਿ ਪ੍ਰਕਾਸ਼ ਦੇ ਵਿੱਚੋਂ ਹੀ ਪ੍ਰਕਾਸ਼ ਨਿਕਲਦਾ ਹੈ। ਜਿਹੜਾ ਰੱਬੀ ਪ੍ਰਕਾਸ਼ ਹੈ ਨਾ, ਉਹ ਰੱਬ ਵਿੱਚੋਂ ਹੀ ਨਿਕਲਦਾ ਹੈ। ਉਹ ਆਪਣੇ ਆਪ ਹੀ ਆਪਣਾ ਨਾਮ ਜਪ ਰਿਹਾ ਹੈ। ਆਪ ਜਪਾਏ ਜਪੇ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਉ। ਸੇ ਸਿਮਰਾਏ ਜਿਨ ਆਪ ਸਿਮਰਾਏ, ਨਾਨਕ ਤਾ ਕੇ ਲਾਗੋ ਪਾਏ। ਆਪੇ ਹੈ ਧਰਤੀ, ਆਪੇ ਹੈ ਰਾਖ, ਆਪੇ ਜਮਾਏ ਪਿਸਾਵੈ, ਆਪ ਪਕਾਵੈ, ਆਪ ਭਾਂਡੇ ਦੇ ਪਰੋਸੈ, ਆਪੇ ਹੀ ਬਹਿ ਖਾਵੈ।
ਆਪ ਪਕਾਵੈ।
ਆਪੇ ਜਲ ਆਪੇ ਦੇ ਛਿੰਗਾ, ਆਪੇ ਝੁਲੀ ਭਰਾਵੈ।
ਆਪੇ ਸੰਗਤ ਸੱਦ ਬਹਾਲੈ, ਆਪੇ ਵਿਦਾ ਕਰਾਵੈ। ਇਹ ਸਾਰਾ ਪਸਾਰਾ ਉਸ ਪਰਮੇਸ਼ਰ ਦਾ, ਉਹ ਆਪੇ ਹੀ ਪਕਾ ਰਿਹਾ, ਆਪੇ ਹੀ ਖਾ ਰਿਹਾ, ਇਹ ਸਾਰਾ ਕੁਛ ਉਹ ਆਪ ਹੀ ਕਰ ਰਿਹਾ। ਉਹ ਕਦੋਂ ਸਮਝ ਆਏਗੀ? ਜਦੋਂ ਅਸੀਂ ਆਪਣੀ ਆਤਮਾ ਨੂੰ ਪਹਿਚਾਨਾਂਗੇ। ਉਹ ਆਤਮਾ ਕੀ ਹੈ? ਪਰਮੇਸ਼ਰ। ਉਹ ਕੀ ਹੈ? ਬ੍ਰਹਮ। ਉਹੀ ਗਿਆਨ ਕਰਾਏਗੀ। ਕਿਉਂਕਿ ਇਸ ਬੰਦੇ ਦੀ, ਇਸ ਮਖਲੂਕ ਦੀ ਇੰਨੀ ਤਾਕਤ ਨਹੀਂ ਕਿ ਇਹ ਰੱਬ ਨੂੰ ਜਪ ਸਕੇ, ਇਹ ਉਸ ਪਰਮੇਸ਼ਰ ਦਾ ਗੁਣ ਗਾ ਸਕੇ। ਉਹ ਆਪਣਾ ਗੁਣ ਆਪਣੇ ਆਪ ਹੀ ਗਾ ਰਿਹਾ ਹੈ। ਕਿੱਥੇ ਉਹ ਗੁਰਦੁਆਰੇ ਵਿੱਚੋਂ ਬਹਿ ਕੇ ਬੋਲ ਰਿਹਾ, ਕਿੱਥੋਂ ਮਸਜਿਦ ਤੋਂ ਬਹਿ ਕੇ ਬੋਲ ਰਿਹਾ, ਕਿੱਥੋਂ ਮੰਦਿਰ ਵਿੱਚੋਂ ਬਹਿ ਕੇ ਬੋਲ ਰਿਹਾ, ਕਿੱਥੋਂ ਚਰਚ ਵਿੱਚੋਂ ਬਹਿ ਕੇ ਬੋਲ ਰਿਹਾ। ਉਹ ਆਪ ਹੀ ਬੋਲ ਰਿਹਾ ਹੈ। ਮਖਲੂਕ ਦੀ ਤਾਕਤ ਨਹੀਂ ਕਿ ਇਹ ਬੋਲ ਸਕੇ, ਬੰਦੇ ਦੀ ਤਾਕਤ ਨਹੀਂ ਹੈ। ਇਹ ਸੱਚਾਈ ਰੱਬ ਵਿੱਚੋਂ ਹੀ ਨਿਕਲ ਰਹੀ ਹੈ, ਇਹ ਪਾਕ ਪਵਿੱਤਰਤਾ ਰੱਬ ਵਿੱਚੋਂ ਹੀ ਨਿਕਲ ਰਹੀ ਹੈ, ਇਹ ਖਿਮਾ ਤਾਂ ਰੱਬ ਵਿੱਚੋਂ ਹੀ ਨਿਕਲ ਰਹੀ ਹੈ, ਇਹ ਦਇਆ ਤਾਂ ਰੱਬ ਵਿੱਚੋਂ ਨਿਕਲ ਰਹੀ ਹੈ, ਇਹ ਗਿਆਨ ਤਾਂ ਰੱਬ ਵਿੱਚੋਂ ਨਿਕਲ ਰਿਹਾ ਹੈ, ਇਹ ਪ੍ਰੇਮਾ ਭਗਤੀ ਤਾਂ ਰੱਬ ਵਿੱਚੋਂ ਨਿਕਲ ਰਹੀ ਹੈ, ਇਹ ਪਰਉਪਕਾਰ ਤਾਂ ਰੱਬ ਵਿੱਚੋਂ ਹੀ ਨਿਕਲ ਰਹੇ ਹਨ। ਜਦੋਂ ਇਹ ਆਤਮਾ ਰਾਹੀਂ ਕਿਸੇ ਵਿੱਚੋਂ ਨੇਕੀ ਨਿਕਾਲਦਾ ਹੈ, ਕਿਸੇ ਵਿੱਚੋਂ ਇਮਾਨਦਾਰੀ ਨਿਕਾਲਦਾ ਹੈ, ਕਿਸੇ ਵਿੱਚੋਂ ਪ੍ਰੇਮਾ ਭਗਤੀ ਨਿਕਾਲਦਾ ਹੈ, ਕਿਸੇ ਵਿੱਚੋਂ ਸੇਵਾ ਨਿਕਾਲਦਾ, ਕਿਸੇ ਵਿੱਚੋਂ ਦਇਆ ਨਿਕਾਲਦਾ, ਕਿਸੇ ਵਿੱਚੋਂ ਖਿਮਾ ਨਿਕਾਲਦਾ, ਤਾਂ ਦੁਨੀਆ ਉਹਦੇ ਅੱਗੇ ਆ ਕੇ ਝੁਕਦੀ ਹੈ। ਔਰ ਉਸ ਦੁਨੀਆ ਦੇ ਵਿੱਚ ਵੀ ਉਹ ਆਤਮਾ ਹੈ, ਉਹ ਸ਼ਕਤੀ ਹੈ, ਔਰ ਉਹੀ ਸ਼ਕਤੀ, ਉਹੀ ਆਤਮਾ ਉਹਦੇ ਅੱਗੇ ਝੁਕੇਗੀ ਜਿਸ ਨੂੰ ਪ੍ਰਕਾਸ਼ ਹੋਏਗਾ, ਜਿਸ ਨੂੰ ਗਿਆਨ ਹੋਏਗਾ। ਬ੍ਰਹਮ ਗਿਆਨੀ ਕੀ ਮਿਤ ਕੌਣ ਬਖਾਨੈ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਉਸ ਨੂੰ ਉਹੀ ਝੁਕੇਗਾ ਜਿਸ ਨੂੰ ਉਸ ਬ੍ਰਹਮ ਦੀ ਪਹਿਚਾਨ ਹੋਏਗੀ, ਦੂਜਾ ਤੀਜਾ ਨਹੀਂ ਝੁਕੇਗਾ। ਉਹ ਤਾਂ ਇਹਨਾਂ ਦੇ ਨੇੜੇ ਵੀ ਨਹੀਂ ਆਏਗਾ। ਜਿਨ ਕੇ ਹਿਰਦੇ ਕਠੋਰ ਹੈ, ਬੈਠਣ ਨਾ ਮਿਲਣ ਸਤਿਗੁਰੂ ਪਾਸ। ਕਿਉਂਕਿ ਸੱਚੇ ਨੂੰ ਹੀ ਸੱਚਾ ਝੁਕਦਾ ਹੈ, ਗਿਆਨ ਨੂੰ ਹੀ ਗਿਆਨ ਝੁਕਦਾ ਹੈ, ਦਿਆਲੂਤਾ ਨੂੰ ਹੀ ਦਿਆਲੂ ਝੁਕਦਾ ਹੈ, ਕਿਰਪਾ ਨੂੰ ਹੀ ਕਿਰਪਾ ਝੁਕਦੀ ਹੈ, ਸੱਚਾਈ ਨੂੰ ਹੀ ਸੱਚਾਈ ਝੁਕਦੀ ਹੈ, ਖਿਮਾ ਨੂੰ ਹੀ ਖਿਮਾ ਝੁਕਦੀ ਹੈ, ਦਇਆ ਨੂੰ ਹੀ ਦਇਆ ਝੁਕਦੀ ਹੈ। ਔਰ ਇਹ ਸਾਰੇ ਗੁਣ ਕੀ ਹਨ? ਰੱਬ। ਰੱਬ ਨੂੰ ਹੀ ਰੱਬ ਝੁਕ ਰਿਹਾ, ਬੰਦਾ ਰੱਬ ਅੱਗੇ ਨਹੀਂ ਝੁਕ ਸਕਦਾ। ਜਿਸ ਪਰਮੇਸ਼ਰ ਦਾ ਕੋਈ ਅੰਤ ਨਹੀਂ, ਜਿਹੜਾ ਸਾਰੀ ਕਾਇਨਾਤ ਵਿੱਚ ਵਸਿਆ ਹੋਇਆ, ਇਸ ਬੰਦੇ ਦੀ ਕੀ ਔਕਾਤ ਕਿ ਇਸ ਰੱਬ ਅੱਗੇ ਝੁਕ ਸਕੇ ਜਾਂ ਉਹਦਾ ਨਾਮ ਜਪ ਸਕੇ। ਹੁਣ ਬੰਦਾ ਹੰਕਾਰ ਦੇ ਵਿੱਚ ਕਹਿ ਦਿੰਦਾ, ਲੈ ਮੈਂ ਤੇ ਜਪ ਰਿਹਾ ਰੱਬ ਰੱਬ ਰੱਬ, ਇਹ ਕਿਹੜੀ ਵੱਡੀ ਗੱਲ ਹੈ? ਇਹ ਤਾਂ ਤੋਤਾ ਰੱਟ ਹੈ, ਇਹ ਤਾਂ ਬਗਲ ਸਮਾਧੀ ਹੈ। ਸ਼ਰਧਾ ਭਾਵਨਾ ਨਾਲ ਜਪ ਕੇ ਦਿਖਾਓ ਨਾ, ਫਿਰ ਸ਼ਰਧਾ ਭਾਵਨਾ ਨਾਲ ਜਪੋਗੇ, ਫਿਰ ਤੁਸੀਂ ਖੁਦ ਹੀ ਕਹੋਗੇ ਕਿ ਹੇ ਮਾਲਿਕ, ਤੂੰ ਆਪ ਜਪਾ ਰਿਹਾ ਹੈ, ਹੇ ਰੱਬ, ਇਹ ਤੇਰੀ ਕਿਰਪਾ ਹੈ, ਰੱਬ ਸਾਡੇ ਕੋਲ ਤਾਕਤ ਨਹੀਂ ਹੈ। ਮੇਰੇ ਰਾਮ ਰਾਏ ਮੁਝ ਤੇ ਕਛੂ ਨਾ ਹੋਈ, ਕਰਤਾ ਆਪ ਕਰਾਏ ਸਰਬ ਨਿਰੰਤਰ ਸੋਈ। ਨਾ ਕੀਆ ਨਾ ਕਰੇਂਗੇ ਨਾ ਕਰ ਸਕੈ ਸਰੀਰ, ਕੀਆ ਸੋ ਹਰ ਕੀਆ ਭਇਓ ਭਗਤ ਕਬੀਰ ਕਬੀਰ। ਸਰੀਰ ਕੁਛ ਨਹੀਂ ਕਰ ਸਕਦਾ, ਕਰਨ ਵਾਲੀ ਉਹ ਸ਼ਕਤੀ ਹੈ, ਕਰਨ ਵਾਲੀ ਉਹ ਆਤਮਾ ਹੈ, ਕਰਨ ਵਾਲਾ ਉਹ ਬ੍ਰਹਮ ਹੈ, ਕਰਨ ਵਾਲਾ ਉਹ ਪਰਮੇਸ਼ਰ ਹੈ, ਬੰਦਾ ਨਹੀਂ ਹੈ, ਮਖਲੂਕ ਨਹੀਂ ਹੈ।
ਕਿਆ ਹੰਸ ਕਿਆ ਬਗਲਾ ਜਾ ਕੋ ਨਦਰ ਕਰੇ, ਜੇ ਤਿਸ ਭਾਵੈ ਨਾਨਕਾ ਕਾਗੋ ਹੰਸ ਕਰੇ। ਉਹ ਤਾਂ ਉਹਦੀ ਕਿਰਪਾ ਹੈ, ਕਦੋਂ ਮਖਲੂਕ ਨੂੰ ਆਤਮਾ ਦਾ ਗਿਆਨ ਦੇ ਕੇ ਉਸ ਨੂੰ ਆਪਣਾ ਰੂਪ ਬਣਾ ਦੇ। ਉਹ ਤਾਂ ਬਗਲਿਆਂ ਨੂੰ ਵੀ ਹੰਸ ਬਣਾ ਦਿੰਦਾ ਹੈ, ਉਹਦੀ ਕਿਰਪਾ ਹੋ ਜਾਏ। ਉਹਦੀ ਕਿਰਪਾ ਕੀ ਹੈ? ਨੇਕੀ। ਉਹਦੀ ਕਿਰਪਾ ਕੀ ਹੈ? ਇਮਾਨਦਾਰੀ। ਉਹਦੀ ਕਿਰਪਾ ਕੀ ਹੈ? ਪਾਕ ਪਵਿੱਤਰਤਾ। ਪਾਕ ਪਵਿੱਤਰਤਾ ਇੱਥੇ ਸਾਫ਼ ਕੱਪੜਿਆਂ ਨੂੰ ਜਾਂ ਨਹਾਉਣ ਧੋਣ ਨੂੰ ਨਹੀਂ ਕਿਹਾ ਗਿਆ। ਚਲੋ, ਉਹ ਤੇ ਤੁਸੀਂ ਨਹਾਓ ਧੋਓਗੇ, ਮਗਰ ਇੱਥੇ ਪਾਕ ਪਵਿੱਤਰਤਾ ਉਸ ਨੂੰ ਕਿਹਾ ਗਿਆ ਹੈ ਜਿਹਦਾ ਮਨ ਨਿਰਮਲ ਹੈ, ਜਿਹਦਾ ਮਨ ਪਾਕ ਹੈ। ਜਿਨ੍ਹਾਂ ਲੋਕਾਂ ਕੋਲ ਕਿਤਾਬੀ ਗਿਆਨ ਹੈ ਨਾ, ਉਹੀ ਆਤਮਾ ਤੇ ਸ਼ੰਕਾ ਕਰਦੇ ਨੇ, ਉਹੀ ਪਰਮੇਸ਼ਰ ਤੇ ਸ਼ੰਕਾ ਕਰਦੇ ਨੇ, ਉਹੀ ਅਬਿਨਾਸ਼ੀ ਤੇ ਸ਼ੰਕਾ ਕਰਦੇ ਹਨ। ਜਦੋਂ ਰੱਬ ਦੀ ਕਿਰਪਾ ਉਹਨਾਂ ਤੇ ਵੀ ਹੋ ਜਾਏਗੀ, ਉਹਨਾਂ ਨੂੰ ਵੀ ਗਿਆਨ ਆ ਜਾਏਗਾ ਬਈ ਰੱਬ ਸਰੀਰ ਨਹੀਂ ਹੈ, ਰੱਬ ਤਾਂ ਸ਼ਕਤੀ ਹੈ, ਰੱਬ ਆਤਮਾ ਹੈ। ਹੁਣ ਜਿਹੜੇ ਲੋਕੀ ਆਂਹਦੇ ਹਨ ਵੀ ਰੱਬ ਤਾਂ ਸਾਡੇ ਧਰਮ ਦੇ ਵਿੱਚ ਹੈ, ਬਾਕੀ ਧਰਮਾਂ ਦੇ ਵਿੱਚ ਰੱਬ ਨਹੀਂ ਹੈ, ਇਹਨਾਂ ਨੂੰ ਤਾਂ ਰੱਬ ਦਾ ਨਹੀਂ ਪਤਾ, ਰੱਬ ਦਾ ਤਾਂ ਸਿਰਫ ਸਾਨੂੰ ਪਤਾ ਹੈ, ਇਹ ਤਾਂ ਬੰਦੇ ਕੋਲੋਂ ਮੰਗਦੇ ਹਨ। ਜਿਹਦੇ ਅੰਦਰ ਨੇਕੀ ਹੈ, ਜਿਹਦੇ ਅੰਦਰ ਪਵਿੱਤਰਤਾ ਹੈ, ਜਿਹਦੇ ਅੰਦਰ ਸੱਚਾਈ ਹੈ, ਜਿਹਦੇ ਅੰਦਰ ਪ੍ਰੇਮਾ ਭਗਤੀ ਹੈ, ਜਿਹਦੇ ਅੰਦਰ ਖਿਮਾ ਹੈ, ਜਿਹਦੇ ਅੰਦਰ ਦਇਆ ਹੈ, ਜਿਹਦੇ ਅੰਦਰ ਗਿਆਨ ਹੈ, ਜਿਹਦੇ ਅੰਦਰ ਨਿਰਮਲਤਾ ਹੈ, ਉਹ ਬੰਦਾ ਨਹੀਂ ਹੈ, ਉਹ ਤਾਂ ਭਾਈ ਰੱਬ ਹੈ, ਉਹੀ ਤਾਂ ਅਬਿਨਾਸ਼ੀ ਹੈ। ਹੁਣ ਲੋਕਾਂ ਦਾ ਇੰਨਾ ਬੁਰਾ ਹਾਲ ਹੋ ਚੁੱਕਿਆ ਹੈ, ਅਗਰ ਕੋਈ ਮੁਸਲਮਾਨ ਨੇਕੀ ਕਰੇ ਤਾਂ ਉਹ ਨੇਕੀ ਹੈ, ਅਗਰ ਦੂਸਰਾ ਕੋਈ ਧਰਮ ਵਾਲਾ ਕਰੇ ਤਾਂ ਉਹ ਨੇਕੀ ਨਹੀਂ ਹੈ। ਕਿਉਂ ਭਾਈ, ਨੇਕੀ ਤੇ ਵੀ ਕਿਸੇ ਦਾ ਨਾਮ ਨਿਸ਼ਾਨ ਲਿਖਿਆ ਹੋਇਆ ਹੈ ਕਿ ਨੇਕੀ ਇਸ ਧਰਮ ਦੀ ਹੈ? ਨੇਕੀ ਉੱਪਰ ਤਾਂ ਕੋਈ ਵੀ ਚੱਲ ਸਕਦਾ ਹੈ। ਨੇਕੀ ਉੱਤੇ ਤੇ ਲਿਖਿਆ ਹੀ ਨਹੀਂ, ਨਾ ਕਿਸ ਨੇ ਕਿਹਾ, ਨਾ ਕੋਈ ਕਹਿ ਸਕਦਾ ਕੋਈ ਇੱਕ ਧਰਮ ਦਾ ਚੱਲ ਸਕਦਾ ਹੈ। ਔਰ ਨੇਕੀ ਹੀ ਤਾਂ ਰੱਬ ਦਾ ਪ੍ਰਕਾਸ਼ ਹੈ, ਯਾਨੀ ਤੁਸੀਂ ਰੱਬ ਕੋਲੋਂ ਮੁਖ ਮੋੜ ਲੈਂਦੇ ਹੋ। ਤੁਸੀਂ ਉਸ ਬੰਦੇ ਦਾ ਨਿਰਾਦਰ ਨਹੀਂ ਕਰ ਰਹੇ, ਉਹਦੇ ਅੰਦਰ ਜਿਹੜੀ ਸ਼ਕਤੀ ਹੈ, ਜਿਹੜਾ ਰੱਬੀ ਗਿਆਨ ਹੈ, ਰੱਬੀ ਪ੍ਰਕਾਸ਼ ਹੈ, ਤੁਸੀਂ ਉਸ ਦੀ ਨਿੰਦਿਆ ਕਰ ਰਹੇ ਹੋ, ਉਸ ਤੋਂ ਮੁਖ ਮੋੜ ਰਹੇ ਹੋ, ਯਾਨੀ ਤੁਸੀਂ ਰੱਬ ਤੋਂ ਮੁਖ ਮੋੜ ਰਹੇ ਹੋ। ਯਾਨੀ ਅਸੀਂ ਲੋਕੀ ਹਜੇ ਰੱਬ ਨਾਲ ਨਹੀਂ ਜੁੜੇ ਉਹਦੀ ਕਿਰਪਾ ਨਾਲ, ਹਜੇ ਅਸੀਂ ਮਨ ਮਤ ਵਿੱਚ ਹਾਂ। ਅਸੀਂ ਲੋਕਾਂ ਨੇ ਤਾਂ ਨੇਕੀ ਨੂੰ ਵੀ ਇੱਕ ਧਰਮ ਦਾ ਮੰਨ ਲਿਆ ਹੈ, ਇੱਕ ਧਰਮ ਦਾ ਮੰਨ ਕੇ ਕਬਜ਼ਾ ਕਰ ਲਿਆ ਹੈ। ਅਗਰ ਕੋਈ ਦੂਜੇ ਧਰਮ ਦਾ ਨੇਕੀ ਕਰੇ ਤਾਂ ਉਹਨੂੰ ਮਿਟਾ ਦਿਓ, ਉਸ ਨੂੰ ਖਤਮ ਕਰ ਦਿਓ। ਤੁਸੀਂ ਉਸ ਧਰਮ ਨੂੰ ਨਹੀਂ ਖਤਮ ਕਰ ਰਹੇ, ਤੁਸੀਂ ਉਸ ਬੰਦੇ ਨੂੰ ਨਹੀਂ ਖਤਮ ਕਰ ਰਹੇ, ਤੁਸੀਂ ਤਾਂ ਰੱਬ ਨੂੰ ਖਤਮ ਕਰਨ ਦੀ ਸੋਚ ਰਹੇ ਹੋ। ਉਹ ਰੱਬ ਨੂੰ ਤਾਂ ਕੋਈ ਖਤਮ ਕਰ ਹੀ ਨਹੀਂ ਸਕਦਾ, ਉਹ ਤਾਂ ਅਬਿਨਾਸ਼ੀ ਹੈ। ਔਰ ਜਿਹੜਾ ਉਹਦੀ ਹੋਂਦ ਨੂੰ ਮਿਟਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਰੱਬ ਉਸ ਨੂੰ ਮਟੀਆਮੇਟ ਕਰ ਦਿੰਦਾ ਹੈ। ਤੁਸੀਂ ਉਸ ਧਰਮ ਨੂੰ ਨਹੀਂ ਮਿਟਾ ਰਹੇ, ਤੁਸੀਂ ਉਸ ਨੇਕੀ ਨੂੰ ਨਹੀਂ ਮਿਟਾ ਰਹੇ, ਉਹ ਨੇਕੀ ਤਾਂ ਰੱਬ ਹੈ। ਤੁਸੀਂ ਰੱਬ ਨੂੰ ਮਿਟਾ ਰਹੇ ਹੋ, ਰੱਬ ਨੂੰ ਤਾਂ ਅੱਜ ਤੱਕ ਕੋਈ ਮਿਟਾ ਹੀ ਨਹੀਂ ਸਕਦਾ।
ਕਿਉਂਕਿ ਹਰ ਇੱਕ ਧਰਮ ਦਾ ਬੰਦਾ ਨੇਕੀ ਕਰ ਰਿਹਾ ਹੈ, ਪਵਿੱਤਰਤਾ ਕਰ ਰਿਹਾ ਹੈ, ਸੇਵਾ ਕਰ ਰਿਹਾ ਹੈ, ਖਿਮਾ ਕਰ ਰਿਹਾ, ਦਇਆ ਕਰ ਰਿਹਾ, ਕਿਉਂਕਿ ਉਹ ਸਾਰਿਆਂ ਅੰਦਰ ਵਿਰਾਜਮਾਨ ਹੈ, ਉਸ ਦੀ ਜੋਤ ਸਾਰਿਆਂ ਅੰਦਰ ਵਿਰਾਜਮਾਨ ਹੈ। ਜਿਨ੍ਹਾਂ ਨੂੰ ਗਿਆਨ ਨਹੀਂ ਹੈ, ਉਹੀ ਲੋਕੀ ਇਹ ਕੰਮ ਕਰ ਰਹੇ ਹਨ।
ਅਸੀਂ ਲੋਕ ਅਗਿਆਨਤਾ ਦੇ ਵੱਸ ਹੋ ਕੇ, ਧਰਮ ਦੀ ਆੜ ਲੈ ਕੇ ਇੱਕ ਦੂਜੇ ਧਰਮ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਭਾਈ, ਅਸੀਂ ਧਰਮ ਨੂੰ ਨਹੀਂ ਖਤਮ ਕਰ ਰਹੇ, ਅਸੀਂ ਰੱਬ ਨੂੰ ਖਤਮ ਕਰਨ ਦੀ ਸੋਚ ਰਹੇ ਹਾਂ, ਕਿਉਂਕਿ ਹਰ ਇੱਕ ਬੰਦਾ, ਹਰ ਇੱਕ ਧਰਮ ਦਾ ਬੰਦਾ ਨੇਕੀ 'ਤੇ ਚੱਲ ਰਿਹਾ ਹੈ, ਸੇਵਾ ਕਰ ਰਿਹਾ ਹੈ, ਖਿਮਾ ਕਰ ਰਿਹਾ ਹੈ, ਪਰਉਪਕਾਰ ਕਰ ਰਿਹਾ ਹੈ। ਔਰ ਇਹ ਪਰਉਪਕਾਰ, ਖਿਮਾ, ਦਇਆ, ਸ਼ਰਧਾ, ਭਾਵਨਾ, ਇਹ ਤਾਂ ਰੱਬ ਹੈ, ਯਾਨੀ ਅਸੀਂ ਰੱਬ ਨੂੰ ਮਿਟਾ ਰਹੇ ਹਾਂ। ਜਿਹੜੇ ਲੋਕ ਇੱਕ ਦੂਜੇ ਨੂੰ ਸੋਚ ਰਹੇ ਨੇ, ਉਹ ਰੱਬ ਨੂੰ ਮਿਟਾਉਣ ਦੀ ਸੋਚ ਰਹੇ ਨੇ, ਰੱਬ ਨੂੰ ਮਿਟਾਉਣਾ ਚਾਹ ਰਹੇ ਨੇ। ਤਾਂ ਹੀ ਤਾਂ ਅੱਜ ਤੱਕ ਕੋਈ ਧਰਮ ਕਦੀ ਖਤਮ ਨਹੀਂ ਹੋਇਆ, ਨਾ ਕੋਈ ਕਰ ਸਕਦਾ, ਕਿਉਂਕਿ ਹਰ ਇੱਕ ਇਨਸਾਨ ਦੇ ਅੰਦਰ ਰੱਬ ਆ ਕੇ ਨੇਕੀ ਕਰ ਰਿਹਾ ਹੈ, ਪਾਕ ਪਵਿੱਤਰ ਕਰਮ ਕਰ ਰਿਹਾ ਹੈ, ਪਰਉਪਕਾਰ ਕਰ ਰਿਹਾ ਹੈ। ਉਹਨਾਂ ਦਾ ਟਾਕਰਾ ਸਿੱਧਾ ਰੱਬ ਨਾਲ ਹੈ। ਉਹਨਾਂ ਦਾ ਟਾਕਰਾ ਸਿੱਧਾ ਰੱਬ ਨਾਲ ਹੈ। ਉਹ ਰੱਬ ਨੂੰ ਕੋਈ ਮਿਟਾ ਨਹੀਂ ਸਕਿਆ। ਔਰ ਜਿਹੜਾ ਇਹ ਸੋਚਦਾ ਹੈ, ਜਿਹੜਾ ਕਰਨ ਦੀ ਠਾਣਦਾ ਹੈ, ਰੱਬ ਉਹਨੂੰ ਮਟੀਆਮੇਟ ਕਰ ਦਿੰਦਾ ਹੈ। ਹੁਣ ਦੇਖ ਲਓ, ਜਿਹੜੇ ਧਰਮਾਂ 'ਚ ਐਵੇਂ ਦੇ ਲੋਕ ਨੇ, ਰੱਬ ਨੇ ਉਹਨਾਂ ਦਾ ਕੀ ਹਾਲ ਕੀਤਾ ਹੋਇਆ, ਉਹਨਾਂ ਨੂੰ ਸਮਝ ਹੀ ਕੋਈ ਨਹੀਂ ਹੈਗੀ, ਕਿਉਂਕਿ ਉਹ ਰੱਬ ਦੇ ਘਰ ਤੋਂ ਬੇਮੁਖ ਹਨ।
ਇਹ ਧਰਮ ਪਰਿਵਰਤਨ ਕਰਾਉਣਾ, ਇੱਕ ਦੂਜੇ ਦੇ ਧਰਮ ਨੂੰ ਨੀਵਾਂ ਵਿਖਾਉਣਾ, ਇਹ ਕੰਮ ਸ਼ੈਤਾਨ ਦੇ ਹਨ। ਗੁਰੂ ਨਾਨਕ ਪਾਤਸ਼ਾਹ ਦੀ ਰਸਨਾ ਉੱਪਰ ਆ ਕੇ ਪਰਮੇਸ਼ਰ ਨੇ ਕਹਿ ਦਿੱਤਾ ਸੀ, "ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਿਨੌਰਾ ਧੀ ਜਿਨੌਰੀ, ਜੋਰੂ ਜਿਨ੍ਹਾਂ ਦਾ ਸਿਕਦਾਰ।" ਇਹ ਲੋਕੀ ਜਿੰਨ ਹਨ, ਜਿੰਨ। ਜਿਹੜੇ ਲੋਕੀ ਇੱਕ ਦੂਜੇ ਦੇ ਧਰਮ ਨੂੰ ਖਤਮ ਕਰਨ ਦੀ ਸੋਚ ਰਹੇ ਹਨ, ਭਾਵੇਂ ਕੋਈ ਹਿੰਦੂ ਏ, ਭਾਵੇਂ ਕੋਈ ਮੁਸਲਮਾਨ ਏ, ਭਾਵੇਂ ਕੋਈ ਸਿੱਖ ਏ, ਭਾਵੇਂ ਕੋਈ ਈਸਾਈ ਏ, ਕਿਸੇ ਵੀ ਧਰਮ ਦਾ ਬੰਦਾ ਕਿਸੇ ਨੂੰ ਖਤਮ ਕਰਨ ਦੀ ਸੋਚ ਰਿਹਾ, ਤਾਂ ਉਹ ਰੱਬ ਦੇ ਨਾਲ ਟਾਕਰਾ ਕਰ ਰਿਹਾ, ਉਹਦਾ ਟੱਕਰ ਰੱਬ ਨਾਲ ਹੈ। ਔਰ ਜਿਹੜਾ ਰੱਬ ਨਾਲ ਟੱਕਰਦਾ, ਉਹ ਖਤਮ ਹੋ ਜਾਂਦਾ ਹੈ। ਕਿਉਂਕਿ ਇਹ ਆਤਮਾ, ਇਹ ਸ਼ਕਤੀ ਮੁਸਲਮਾਨ ਦੇ ਵਿੱਚ ਵੀ ਹੈ, ਸਿੱਖ ਦੇ ਵਿੱਚ ਵੀ ਹੈ, ਈਸਾਈ ਦੇ ਵਿੱਚ ਵੀ ਹੈ, ਸਾਰਿਆਂ ਦੇ ਵਿੱਚ ਹੀ ਹੈ। ਔਰ ਸਾਰੇ ਹੀ ਧਰਮ ਪੂਜਨੀਕ ਹਨ। ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਤੁਹਾਡੀ ਪਕੜ ਕਰਮਾਂ ਕਰਕੇ ਹੋਣੀ ਹੈ, ਧਰਮ ਕਰਕੇ ਨਹੀਂ ਹੋਣੀ। ਅਗਰ ਨੇਕੀ ਮੁਸਲਮਾਨ ਦੀ ਹੁੰਦੀ ਤਾਂ ਮੁਸਲਮਾਨ ਹੀ ਕਰਦੇ, ਅਗਰ ਨੇਕੀ ਸਿੱਖ ਦੀ ਹੁੰਦੀ ਤਾਂ ਸਿੱਖ ਹੀ ਕਰਦੇ, ਜਾਂ ਹਿੰਦੂ ਦੀ ਹੁੰਦੀ ਹਿੰਦੂ ਹੀ ਕਰਦੇ, ਈਸਾਈ ਦੀ ਹੁੰਦੀ ਈਸਾਈ ਦੀ ਕਰਦੇ, ਤਾਂ ਸਾਰੇ ਹੀ ਕਰ ਰਹੇ ਹਨ, ਕਿਉਂਕਿ ਰੱਬ ਦੀ ਸ਼ਕਤੀ ਸਾਰਿਆਂ ਵਿੱਚ ਹੀ ਵਿਰਾਜਮਾਨ ਹੈ। ਹਰ ਇੱਕ ਧਰਮ ਪਾਕ ਪਵਿੱਤਰਤਾ ਕਰ ਰਿਹਾ, ਸ਼ਰਧਾ ਕਰ ਰਿਹਾ, ਖਿਮਾ ਕਰ ਰਿਹਾ, ਦਇਆ ਕਰ ਰਿਹਾ, ਸਭ ਪੂਜਨੀਕ ਹਨ। ਇਹਨਾਂ ਦੀ ਨਿੰਦਿਆ ਕਰਨੀ ਯਾਨੀ ਰੱਬ ਦੀ ਨਿੰਦਿਆ ਕਰਨੀ, ਕਿਉਂਕਿ ਇਹ ਨੇਕੀ, ਸੱਚਾਈ, ਇਹ ਸਾਰੇ ਗੁਣ, ਪਾਕ ਪਵਿੱਤਰਤਾ, ਸ਼ਰਧਾ, ਭਾਵਨਾ, ਖਿਮਾ, ਗਿਆਨ, ਸੱਚਾਈ, ਅੱਛਾਈ, ਜੋ ਕਿਰਪਾ, ਜੋ ਵੀ ਗੁਣ ਹਨ, ਇਹ ਰੱਬ ਦੇ ਹਨ।
ਤਾਂ ਹੀ ਤਾਂ ਇਹ ਦੁਨੀਆ ਦੁਖੀ ਹੋ ਕੇ ਬੈਠੀ ਹੈ, ਰੋ ਰਹੀ ਹੈ, ਕੁਰਲਾ ਰਹੀ ਹੈ, ਕਿਉਂਕਿ ਇਹ ਸਭ ਇਹੀ ਕੰਮ ਕਰ ਰਹੇ ਹਨ, ਇੱਕ ਦੂਜੇ ਦੇ ਧਰਮ ਨੂੰ ਨੀਵਾਂ ਦਿਖਾ ਰਹੇ ਹਨ, ਤੋੜ ਰਹੇ ਹਨ। ਰੱਬ ਨੇ ਕਰਮ ਦੇਖਣੇ ਹਨ, ਧਰਮ ਨਹੀਂ ਦੇਖਣਾ। ਇਸੇ ਲਈ ਉਹਦੀ ਕਿਰਪਾ ਨਾਲ ਉਸ ਦੀ ਸ਼ਕਤੀ ਨੂੰ ਪਹਿਚਾਨ ਲਓ।